ਹੈਲੋ ਦੋਸਤੋ, ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਮਲਾਈ ਤੋਂ ਦੁੱਗਣਾ ਮੱਖਣ ਕੱਢ ਕੇ ਦੱਸਾਂਗੀ। ਬਸ ਤੁਸੀਂ ਮਲਾਈ ਵਿੱਚ ਇੱਕ ਚੀਜ਼ ਐਡ ਕਰਨੀ ਹੈ, ਤੁਸੀਂ ਇਹਦੇ 'ਚ ਪਾਉਣਾ ਨਿੰਬੂ। ਨਿੰਬੂ ਪਾਉਣ ਨਾਲ ਤੁਹਾਡਾ ਮਲਾਈ 'ਚ ਮੱਖਣ ਵੀ ਦੁੱਗਣਾ ਨਿਕਲੇਗਾ ਅਤੇ ਮਿਹਨਤ ਵੀ ਘੱਟ ਲੱਗੇਗੀ। ਮੈਨੂੰ ਮਲਾਈ ਰਿੜਕਦੇ ਇੱਕ ਮਿੰਟ ਹੋਇਆ ਅਤੇ ਮੱਖਣ ਸਾਡਾ ਨਿਕਲ ਆਇਆ। ਅੱਧਾ ਕੁ ਮਿੰਟ ਇਸ ਨੂੰ ਹੋਰ ਲੱਗੇਗਾ। ਦੇਖੋ, ਮੱਖਣ ਸਾਡਾ ਆ ਗਿਆ। ਆ ਦੇਖੋ, ਮੱਖਣ ਸਾਡਾ ਨਿਕਲ ਗਿਆ ਅਤੇ ਲੱਸੀ ਵੀ ਹੋ ਗਈ ਅਲੱਗ। ਜਦੋਂ ਅਸੀਂ ਨਿੰਬੂ ਪਾ ਕੇ ਬਣਾਉਂਦੇ ਹਾਂ ਤਾਂ ਲੱਸੀ ਇਹਦੇ 'ਚੋਂ ਘੱਟ ਹੀ ਨਿਕਲਦੀ ਹੈ, ਕਿਉਂਕਿ ਮੱਖਣ ਜ਼ਿਆਦਾ ਨਿਕਲਦਾ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਠੰਡਾ ਪਾਣੀ। ਹੁਣ ਅਸੀਂ ਇੱਕ ਡੂੰਘੇ 'ਚ ਮੱਖਣ ਨੂੰ ਕੱਢ ਲੈਂਦੇ ਹਾਂ। ਤੁਸੀਂ ਦੇਖਦੇ ਪਏ ਹੋ ਕਿੰਨਾ ਮੱਖਣ ਨਿਕਲਿਆ ਮੇਰੀ ਮਲਾਈ 'ਚ। ਮਲਾਈ ਤੋਂ ਅਸੀਂ ਮੱਖਣ ਬਣਾ ਲਿਆ। ਹੁਣ ਅਸੀਂ ਮੱਖਣ ਤੋਂ ਘਿਓ ਬਣਾ ਕੇ ਤੁਹਾਨੂੰ ਦੱਸਾਂਗੇ। ਗੈਸ ਦੇ ਉੱਪਰ ਅਸੀਂ ਪਤੀਲਾ ਰੱਖਤਾ ਅਤੇ ਇਹਦੇ ਵਿੱਚ ਅਸੀਂ ਮੱਖਣ ਪਾਵਾਂਗੇ। ਸਾਰਾ ਮੱਖਣ ਅਸੀਂ ਪਤੀਲੇ 'ਚ ਪਾਤਾ। ਦੇਖੋ, ਮੱਖਣ ਸਾਡਾ ਮੈਲਟ ਹੋ ਗਿਆ ਤੇ ਹੁਣ ਅਸੀਂ ਮੀਡੀਅਮ ਗੈਸ ਤੇ ਇਸ ਨੂੰ ਬਣਾਵਾਂਗੇ ਘਿਓ ਨੂੰ। ਵਿੱਚ ਵਿੱਚ ਘਿਓ ਨੂੰ ਹਿਲਾਉਂਦੇ ਰਵਾਂਗੇ। ਹਿਲਾਉਣ ਨਾਲ ਇਹ ਕਿ ਘਿਓ ਪਤੀਲੇ ਨਾਲ ਨਹੀਂ ਲੱਗੇਗਾ। ਇਹ ਦੇਖੋ, ਘਿਓ ਸਾਡਾ ਬਣ ਗਿਆ। ਘਿਓ 'ਚ ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਪਈ ਹੈ। ਜਦੋਂ ਘਿਓ ਦੇ ਵਿੱਚ ਵਧੀਆ ਜਿਹੀ ਖੁਸ਼ਬੂ ਜਾਂ ਘਿਓ ਦੀ ਖੁਸ਼ਬੂ ਆਉਣ ਲੱਗ ਜਾਏ ਤਾਂ ਸਮਝੋ ਘਿਓ ਬਣ ਗਿਆ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਹਾਂ ਅਤੇ ਇਸ ਨੂੰ ਠੰਡਾ ਹੋਣ ਦਿੰਦੇ ਹਾਂ। ਜਦੋਂ ਇਹ ਠੰਡਾ ਹੋ ਜਾਏਗਾ ਤਾਂ ਫਿਰ ਅਸੀਂ ਤੁਹਾਨੂੰ ਡੱਬੇ ਵਿੱਚ ਪਾ ਕੇ ਵੀ ਦੱਸਾਂਗੇ ਕਿ ਸਾਡਾ ਕਿੰਨਾ ਘਿਓ ਬਣਿਆ। ਹਾਂਜੀ, ਘਿਓ ਸਾਡਾ ਠੰਡਾ ਹੋ ਗਿਆ। ਹੁਣ ਅਸੀਂ ਤੁਹਾਨੂੰ ਡੱਬੇ ਵਿੱਚ ਘਿਓ ਪਾ ਕੇ ਦੱਸਾਂਗੇ।
ਲਓ ਜੀ, ਘਿਓ ਨਾਲ ਸਾਡਾ ਡੱਬਾ ਭਰ ਗਿਆ ਆ ਤੇ ਸਾਡਾ ਕਿਲੋ ਦਾ ਡੱਬਾ ਸੀ ਤੇ ਸਾਡਾ ਘਿਓ ਬਹੁਤ ਵਧੀਆ ਪਿਆ। ਤੁਸੀਂ ਵੀ ਇਸ ਤਰੀਕੇ ਨਾਲ ਘਿਓ ਬਣਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਮੇਰਾ ਤਰੀਕਾ ਕਿੱਦਾਂ ਦਾ ਲੱਗਾ। ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you for watching my video. Bye bye.